ਸਤਿ ਸ਼੍ਰੀ ਅਕਾਲ ਜੀ, ਪੇਂਡੂ ਵਿਰਸਾ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਲਈ ਬਹੁਤ ਸੋਹਣੀਆਂ ਨਵੀਆਂ ਨਵੀਆਂ boliya ਲੈ ਕੇ ਆਏ ਹਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ ਜੀ ਤੇ ਅੱਗੇ ਸ਼ੇਅਰ ਵੀ ਕਰ ਦਿਓ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਲਾਈਕ ਵੀ ਜ਼ਰੂਰ ਕਰ ਦਿਆ ਕਰੋ। ਕਮੈਂਟ ਕਰਕੇ ਦੱਸਿਓ ਤੁਹਾਨੂੰ ਹੋਰ ਕਿਹੜੇ ਟੌਪਿਕ ਤੇ boliya ਚਾਹੀਦੀਆਂ ਨੇ, ਆਪਾਂ ਉਸ ਟੌਪਿਕ ਤੇ ਵੀ ਤੁਹਾਨੂੰ boliya ਵੀ ਜਿਹੜੀਆਂ ਦੱਸ ਦੇਵਾਂਗੇ। ਦੇਖੋ ਜੀ, ਅੱਜ ਕੱਲ੍ਹ boliya ਪਾਉਣ ਦਾ ਜਿਹੜਾ ਰਿਵਾਜ ਹੈ ਉਹ ਵੀ ਘੱਟ ਗਿਆ। ਜਾਂ ਤਾਂ ਦੇਖੋ ਆਪਾਂ ਡੀਜੇ ਤੇ boliya ਚਲਾ ਲੈਂਦੇ ਹਾਂ, ਉਸੇ ਤੇ ਨੱਚੀ ਜਾਂਦੇ ਹਾਂ। ਅੱਜ ਕੱਲ੍ਹ ਦੇ ਬੱਚਿਆਂ ਨੂੰ boliya ਪਾਉਣੀਆਂ ਬਹੁਤ ਘੱਟ ਆਉਂਦੀਆਂ ਨੇ। ਜਿਹੜੇ ਗੀਤ ਨੇ ਜੀ, ਉਹਨਾਂ ਬਾਰੇ ਤਾਂ ਪਤਾ ਹੀ ਨਹੀਂ ਹੈਗਾ ਬੱਚਿਆਂ ਨੂੰ ਵੀ ਕਿਵੇਂ ਗਾਏ ਜਾਂਦੇ ਨੇ। ਇਸ ਲਈ ਮੇਰੇ ਵੱਲੋਂ ਇੱਕ ਛੋਟੀ ਜਿਹੀ ਕੋਸ਼ਿਸ਼ ਹੈ ਵੀ ਆਪਣਾ ਜਿਹੜਾ ਪੰਜਾਬੀ ਸੱਭਿਆਚਾਰ ਹੈ, ਆਪਾਂ ਉਹਦੇ ਨਾਲ ਜੁੜੇ ਰਹੀਏ। ਤਾਂ ਸ਼ੁਰੂ ਕਰਦੇ ਹਾਂ ਜੀ ਆਪਾਂ boliya. ਨਿੱਕੀ ਨਿੱਕੀ ਕਣੀ ਦਾ ਮੀਂਹ ਬਰਸੇਂਦਾ, ਨਿੱਕੀ ਨਿੱਕੀ ਕਣੀ ਦਾ ਮੀਂਹ ਬਰਸੇਂਦਾ, ਲੱਗ ਗਿਆ ਚੋਣ ਬਰਾਂਡਾ, ਵੇ ਜਾ ਵੇ ਮੁੰਡਿਆ ਮੁੰਦਿਆ ਮੋਰੀਆਂ। ਵੇ ਜਾ ਵੇ ਮੁੰਡਿਆ ਮੁੰਦਿਆ ਮੋਰੀਆਂ, ਹੱਥ ਵਿੱਚ ਲੈ ਕੇ ਟਾਂਡਾ ਨੀ ਉਹ ਜਿਹੜਾ ਦੂਰ ਖੜ੍ਹਾ, ਮੇਰਿਆਂ ਦੁੱਖਾਂ ਦਾ ਸਾਂਝਾ ਨੀ ਉਹ ਜਿਹੜਾ ਦੂਰ ਖੜ੍ਹਾ, ਮੇਰਿਆਂ ਦੁੱਖਾਂ ਦਾ ਸਾਂਝਾ ਨੀ ਉਹ ਜਿਹੜਾ ਦੂਰ ਖੜ੍ਹਾ। ਆ ਵੇ ਮੁੰਡਿਆ ਗੱਲਾਂ ਕਰੀਏ, ਆ ਵੇ ਮੁੰਡਿਆ ਗੱਲਾਂ ਕਰੀਏ, ਕੀ ਲੈਣਾ ਏ ਲੜ ਕੇ, ਵੇ ਜਦੋਂ ਹੋ ਗਈ ਵੇ ਤੂੰ ਤੂੰ ਮੈਂ ਮੈਂ, ਜਦੋਂ ਹੋ ਗਈ ਵੇ ਤੂੰ ਤੂੰ ਮੈਂ ਮੈਂ, ਲੋਕ ਦੇਖਣਗੇ ਖੜ੍ਹ ਕੇ, ਵੇ ਤੈਂ ਤੁਰ ਜਾਣਾ ਕੋਰਟ ਕਚਹਿਰੀ, ਤੈਂ ਤੁਰ ਜਾਣਾ ਕੋਰਟ ਕਚਹਿਰੀ, ਪੈਣੀ ਲੋੜ ਦਲੀਲਾਂ ਦੀ, ਜੇ ਤੂੰ ਮੁੰਡਾ ਜੱਜਾਂ ਦਾ, ਮੈਂ ਵੀ ਕੁੜੀ ਵਕੀਲਾਂ ਦੀ, ਜੇ ਤੂੰ ਮੁੰਡਾ ਜੱਜਾਂ ਦਾ, ਮੈਂ ਵੀ ਕੁੜੀ ਵਕੀਲਾਂ ਦੀ। ਪਿੱਪਲਾਂ ਨੂੰ ਲੱਗਣ ਪਪੀਸੀਆਂ ਵੇ ਹਾਣੀਆਂ, ਪਿੱਪਲਾਂ ਨੂੰ ਲੱਗਣ ਪਪੀਸੀਆਂ ਵੇ ਹਾਣੀਆਂ, ਬੋਹੜਾਂ ਨੂੰ ਲੱਗਦੀਆਂ ਗੋਲਾਂ ਜ਼ਾਲਮਾਂ, ਵੇ ਮੈਂ ਰੁੱਸੀ ਕਦੇ ਨਾ ਬੋਲਾਂ ਜ਼ਾਲਮਾਂ, ਵੇ ਮੈਂ ਰੁੱਸੀ ਕਦੇ ਨਾ ਬੋਲਾਂ ਜ਼ਾਲਮਾਂ। ਮਾਏ ਨੀ ਮਾਏ ਮੈਨੂੰ ਜੁੱਤੀ ਦਵਾ ਦੇ, ਮਾਏ ਨੀ ਮਾਏ ਮੈਨੂੰ ਜੁੱਤੀ ਦਵਾ ਦੇ, ਥੱਲੇ ਲਵਾ ਦੇ ਖੁਰੀਆਂ ਨੀ ਆਹ ਦਿਨ ਪੈਣਨ ਦੇ, ਸੱਸਾਂ ਨਨਾਣਾਂ ਬੁਰੀਆਂ ਨੀ ਆਹ ਦਿਨ ਪੈਣਨ ਦੇ, ਸੱਸਾਂ ਨਨਾਣਾਂ ਬੁਰੀਆਂ ਨੀ ਆਹ ਦਿਨ ਪੈਣਨ ਦੇ। 25 ਪਿੰਡਾਂ ਦਾ ਮੇਰਾ ਢੋਲ ਪਟਵਾਰੀ, 25 ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਨਿੱਤ ਆਉਣਾ ਜਾਣਾ ਉਹਦਾ ਕੰਮ ਸਰਕਾਰੀ, ਨਿੱਤ ਆਉਣਾ ਜਾਣਾ ਉਹਦਾ ਕੰਮ ਸਰਕਾਰੀ। ਮੇਰਾ ਤਾਂ ਮੰਦੜਾ ਜਿਹਾ ਹਾਲ ਮਾਏ ਮੇਰੀਏ, ਦੱਸ ਕੀਹਦਾ ਕੱਢਾਂ ਰੁਮਾਲ।
ਰੁਮਾਲ ਮਾਏ ਮੇਰੀਏ ਦੱਸ ਕੀਹਦਾ ਕੱਢਾਂ, ਰੁਮਾਲ ਮਾਏ ਮੇਰੀਏ ਦੱਸ ਕੀਹਦਾ ਕੱਢਾਂ, ਮਾਹੀਏ ਦਾ ਕੱਢ ਲੈ ਰੁਮਾਲ ਧੀਏ ਮੇਰੀਏ, ਮਾਹੀਏ ਦਾ ਕੱਢ ਲੈ। ਬਾਗ ਵੀ ਲਗਾਨੀ ਆਂ, ਬਗੀਚਾ ਵੀ ਲਗਾਨੀ ਆਂ, ਬਾਗ ਵੀ ਲਗਾਨੀ ਆਂ, ਬਗੀਚਾ ਵੀ ਲਗਾਨੀ ਆਂ, ਵਿੱਚੇ ਲਗਾਉਨੀ ਆਂ ਅੱਕ ਮੇਰੇ ਹਾਣੀਆਂ ਡੋਲੇ ਖਾਂਦਾ, ਲੱਕ ਮੇਰੇ ਹਾਣੀਆਂ ਡੋਲੇ ਖਾਂਦਾ। ਚਿੱਟਾ ਤਾਂ ਤੇਰਾ ਕੁੜਤਾ ਮੁੰਡਿਆ, ਚਿੱਟਾ ਤਾਂ ਤੇਰਾ ਕੁੜਤਾ ਮੁੰਡਿਆ, ਕਿਸ ਦਰਜੀ ਨੇ ਸੀਤਾ ਵੇ? ਗੀਜੇ ਕੋਲੇ ਰੱਖੀਆਂ ਮੋਰੀਆਂ, ਗੀਜੇ ਕੋਲੇ ਰੱਖੀਆਂ ਮੋਰੀਆਂ, ਗਲਮੇ ਕੋਲੇ ਫੀਤਾ ਵੇ ਸੋਹਣਾ ਤੂੰ ਲੱਗਦਾ, ਕਿਉਂ ਫਿਰਦਾ ਚੁੱਪ ਕੀਤਾ ਵੇ ਸੋਹਣਾ ਤੂੰ ਲੱਗਦਾ, ਕਿਉਂ ਫਿਰਦਾ ਚੁੱਪ ਕੀਤਾ। ਅਰਬੀ, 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 ਚੁੱਲ੍ਹੇ ਪਕਾਈਆਂ ਰੋਟੀਆਂ ਤੇ ਦਾਲ ਕੱਦੂ ਦੀ ਕਰਦੀ। ਤੂੰ ਸੁੱਤਾ ਤੇ ਮੈਂ ਜਾਗਦੀ, ਮੈਂ ਪੀ ਲੈ ਪੀ ਲੈ ਕਰਦੀ। ਮੈਂ ਧੀ ਬੇਗਾਨੀ ਵੇ ਮੂਰਖਾ ਸੇਵਾ ਤੇਰੀ ਕਰਦੀ, ਮੈਂ ਧੀ ਬੇਗਾਨੀ ਵੇ ਰਾਂਝਣਾ ਸੇਵਾ ਤੇਰੀ ਕਰਦੀ। ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਖਾਂਦੀ ਲੱਡੂ ਪੇੜੇ। ਸੱਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗਵੰਡੀਆਂ ਦੇ ਵਿਹੜੇ। ਸੱਸੇ ਨੀ ਮੈਨੂੰ ਨੱਚ ਲੈਣ ਦੇ। ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਖਾਂਦੀ ਦੁੱਧ ਮਲਾਈਆਂ ਵੀ ਨਾਨਾ ਨਾਨੀ ਤਾਂ ਕੁਝ ਨਾ ਕਹਿੰਦੇ। ਨਾਨਾ ਨਾਨੀ ਤਾਂ ਕੁਝ ਨਾ ਕਹਿੰਦੇ, ਮਾਮੀ ਝਿੜਕਦੀ ਰਹਿੰਦੀ। ਵੀ ਕੀ ਮਾਮੀ ਤੇਰਾ ਦਾਜ ਹੰਢਾ ਲਿਆ, ਕੀ ਸ਼ਗਨਾਂ ਦੀ ਮਹਿੰਦੀ, ਲੈ ਚੱਲ ਵੀਰਾ ਵੇ, ਮੈਂ ਨਾ ਨਾਨਕੇ ਰਹਿੰਦੀ, ਲੈ ਚੱਲ ਵੀਰਾ ਵੇ, ਮੈਂ ਨਾ ਨਾਨਕੇ ਰਹਿੰਦੀ, ਲੈ ਚੱਲ ਵੀਰਾ ਵੇ। ਅਰਬੀ, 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 ਬਹੂ ਮੇਰੇ ਨਿੱਕੇ ਵੀਰ ਦੀ, ਕੰਮ ਦਾ ਡੱਕਾ ਨਾ ਕਰਦੀ। ਮਿੱਸੀਆਂ ਪਕਾਵੇ ਰੋਟੀਆਂ ਤੇ ਦਾਲ ਕੱਦੂ ਦੀ ਧਰਦੀ। ਬੋਵੀ ਸੈਂਡਲ ਲਾਲ ਜਰਾਬਾਂ ਪਾਣੀ ਪੰਪ ਤੋਂ ਭਰਦੀ, ਬੋਤਲ ਠੇਕੇ ਦੀ ਪੀ ਲੈ ਪੀ ਲੈ ਕਰਦੀ, ਬੋਤਲ ਠੇਕੇ ਦੀ ਪੀ ਲੈ ਪੀ ਲੈ ਕਰਦੀ, ਬੋਤਲ ਠੇਕੇ ਦੀ। ਇਸ ਤਰ੍ਹਾਂ ਦੀਆਂ ਹੋਰ ਬੋਲੀਆਂ ਤੇ ਲੋਕ ਗੀਤ ਤੇ ਟੱਪੇ ਆਪਾਂ ਅੱਗੇ ਲੈ ਕੇ ਆਵਾਂਗੇ ਜੀ ਹੋਰ ਵੀਡੀਓ ਦੇ ਵਿੱਚ। ਇਸ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੇ ਅੱਜ ਵਾਲੀਆਂ ਬੋਲੀਆਂ ਤੁਹਾਨੂੰ ਕਿਵੇਂ ਲੱਗੀਆਂ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਨਵੀਂ ਬੋਲੀ, ਹੋਰ ਬਹੁਤ ਸੋਹਣੀ ਬੋਲੀ ਆਉਂਦੀ ਹੈ, ਤਾਂ ਮੇਰੇ ਨਾਲ ਜ਼ਰੂਰ ਸ਼ੇਅਰ ਕਰਿਓ ਜੀ ਕਮੈਂਟ ਕਰਕੇ। ਆਪਾਂ ਤੁਹਾਡੀ ਬੋਲੀ ਵੀ ਚੈਨਲ 'ਤੇ ਅਪਲੋਡ ਕਰਾਂਗੇ।